ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਬਠਿੰਡਾ ਦੇ ਪਿੰਡ ਸਿਵਿਆਂ ਦੇ ਵਿੱਚ ਪੁੱਤ ਨੇ ਆਪਣੇ ਪਿਤਾ ਦਾ ਕਤਲ ਕਰ ਦਿੱਤਾ, ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਮੌਤ ਦੀ ਖਬਰ ਮਿਲਦੇ ਸਾਰ ਹੀ ਪੂਰੇ ਪਿੰਡ ਦੇ ਵਿੱਚ ਇਸ ਵਕਤ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਕਿਹਾ ਜਾ ਰਿਹਾ ਹੈ ਕਿ ਜ਼ਮੀਨ ਦੀ ਖਾਤਰ ਪੁੱਤ ਦੇ ਵੱਲੋਂ ਹੱਥੀਂ ਹੀ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਗਿਆ, ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ। ਗੋਲੀ ਦੀਆਂ ਆਵਾਜ਼ਾਂ ਸੁਣ ਕੇ ਲੋਕ ਵੀ ਕੰਬ ਜਾਂਦੇ ਨੇ। ਹਾਲਾਂਕਿ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਕਤਲ ਦੀ ਵਜ੍ਹਾ ਇਹੀ ਦੱਸੀ ਜਾ ਰਹੀ ਹੈ ਕਿ ਜ਼ਮੀਨ ਦੀ ਖਾਤਰ ਹੀ ਪੁੱਤ ਨੇ ਆਪਣੇ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ ਹੈ। ਜ਼ਮੀਨ ਕਰਕੇ ਅਕਸਰ ਹੀ ਦੋਨਾਂ ਵਿੱਚ ਵਿਵਾਦ ਹੁੰਦਾ ਰਹਿੰਦਾ ਸੀ, ਲੜਾਈ ਝਗੜਾ ਚੱਲਦਾ ਰਹਿੰਦਾ ਸੀ। ਤਾਂ ਹੱਦ ਉਸ ਵਕਤ ਪਾਰ ਹੋ ਗਈ ਕਿ ਪੁੱਤ ਨੇ ਆਪਣੇ ਹੀ ਪਿਤਾ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਬਠਿੰਡਾ ਦੇ ਪਿੰਡ ਸਿਵਿਆ ਤੋਂ ਖਬਰ ਸਾਹਮਣੇ ਆ ਰਹੀ ਹੈ। ਮੌਕੇ ਤੇ ਹਾਲਾਤ ਕੀ ਬਣੇ ਹੋਏ ਨੇ ਪੂਰੇ ਪਿੰਡ ਦੇ ਵਿੱਚ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਦਹਿਸ਼ਤ ਫੈਲੀ ਹੋਈ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਮਾਮਲੇ ਦੀ ਜਾਂਚ ਕਰਕੇ ਸਾਰੀ ਜਿਹੜੀ ਆ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਸੋ ਮ੍ਰਿਤਕ ਦੀ ਪਹਿਚਾਣ ਬਰਿੰਦਰ ਸਿੰਘ ਵਜੋਂ ਹੋਈ ਹੈ ਤਾਂ ਪੁੱਤਰ ਦੀ ਪਹਿਚਾਣ ਯਾਦਵਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਫਰਾਰ ਦੱਸਿਆ ਜਾ ਰਿਹਾ ਹੈ, ਜਿਸ ਦੀ ਭਾਲ ਦੇ ਲਈ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ।
ਬਾਈ ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਤੁਹਾਡਾ ਕੀ ਨਾਮ ਹੈ? ਜੀ।
ਮੇਰਾ ਪਿੰਡ ਮਹਿਮਾ ਸਰਕਾਰੀ ਹੈ।
ਜੀ।
ਤੇ ਇਹਨਾਂ ਦਾ ਨਾਮ ਵੀਰਿੰਦਰ ਸਿੰਘ ਸੀਗਾ ਤੇ ਇਹਨਾਂ ਦੇ ਬੇਟੇ ਦਾ ਨਾਮ ਯਾਦਵਿੰਦਰ ਹੈ। ਤੇ ਮੈਨੂੰ ਅੱਜ ਇਹ ਚੀਜ਼ ਦਾ ਪਤਾ ਲੱਗਿਆ। ਮੈਂ ਆਇਆ ਸੀ ਪਹਿਲਾਂ ਵੀ, ਜਦੋਂ ਮੈਨੂੰ ਪਤਾ ਲੱਗਿਆ ਵੀ ਇੱਦਾਂ ਆਹ ਗੱਲ ਹੋ ਗਈ, ਉਦੋਂ ਸੰਸਕਾਰ ਸ਼ੁਰੂ ਸੀਗਾ ਜਦੋਂ ਮੈਂ ਆਇਆ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਤਕਰੀਬਨ 7, 7:30 ਦੇ ਕਰੀਬ ਹੋਊਗੀ।
ਸਵੇਰੇ?
ਨਹੀਂ, ਸ਼ਾਮਾਂ ਨੂੰ।
ਸ਼ਾਮ?
ਹਾਂ, ਸ਼ਾਮਾਂ ਨੂੰ।
ਤੇ ਫਿਰ ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਇਸ ਤਰੀਕੇ ਨਾਲ ਕੌਣ, ਕਿੰਨੇ ਕੁ ਲੋਕ ਮੌਜੂਦ ਸੀ ਉੱਥੇ?
ਉਦੋਂ ਹੋਣੇ 7-8 ਜਣੇ ਜੀ, 5-6 ਜਣੇ ਇੰਨੇ ਕੁ ਹੋਣੇ ਜੀ। ਮੈਂ ਬਾਕੀਆਂ ਇਹਨਾਂ ਨੂੰ ਜਾਣਦਾ ਨਹੀਂ ਕਿਉਂਕਿ ਇਹ ਪਿੰਡ ਵਾਲੇ, ਮੈਂ ਰਿਸ਼ਤੇਦਾਰ ਹਾਂ ਜੀ।
ਅੱਛਾ।
ਹਾਂ, ਮੈਂ ਇਹਨਾਂ ਦਾ ਸਾਡੂ ਹਾਂ ਜੀ।
ਤੇ ਜਿਨ੍ਹਾਂ ਦੀ ਮੌਤ ਹੋਈ?
ਹਾਂਜੀ।
ਤੇ ਕੀ ਕੀ ਨਾਮ ਦੱਸੇ ਇਹਨਾਂ ਦੇ ਔਰ ਉਮਰ ਕਿੰਨੀ ਕੁ ਹੈ?
ਉਮਰ ਇਹਨਾਂ ਦੀ 70 ਕੁ ਸਾਲ ਦੇ ਲਾਗੇ ਹੋਣੀ ਤੇ ਬੇਟੇ ਦੀ ਹੋਣੀ 40 ਕੁ ਸਾਲ ਦੇ ਲਾਗੇ।
ਕੀ ਨਾਂ ਸੀ ਇਹਨਾਂ ਦਾ ਮ੍ਰਿਤਕ ਦਾ?
ਇਹਦਾ ਵੀਰਿੰਦਰ ਸਿੰਘ।
ਤੇ ਪੁੱਤ ਦਾ ਕੀ ਨਾਮ ਹੈ?
ਯਾਦਵਿੰਦਰ ਸਿੰਘ।
ਤੇ ਹੁਣ ਇਹਦਾ ਕਾਰਨ ਕੀ ਸਮਝਦੇ ਕਿ ਵੀ ਝਗੜੇ ਦਾ ਕੀ ਕਾਰਨ ਸੀ, ਕੀ ਰੰਜਿਸ਼ ਕੀ ਸੀ ਇਹਨਾਂ ਦੀ?
ਨਹੀਂ, ਅੱਗੇ ਤਾਂ ਕਦੇ ਕੋਈ ਇਦਾਂ ਦਾ ਸੁਣਿਆ ਨਹੀਂ ਸੀ। ਹੁਣ ਇਹਨਾਂ ਦਾ ਹੋ ਸਕਦਾ ਕੁਝ ਹੋਵੇ ਆਪਸ ਵਿੱਚ, ਇੰਨਾ ਨਹੀਂ ਪਤਾ ਲੱਗਿਆ ਜੀ।
ਹੂੰ।
ਇਹ ਤਾਂ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਦੁਪਹਿਰੇ ਜਦੋਂ ਥਾਣੇਦਾਰ ਸਾਹਿਬ ਨੇ ਫੋਨ ਕੀਤਾ ਵੀ ਆਹ ਗੱਲ ਹੈ, ਫਿਰ ਮੈਂ ਆਇਆ ਮੈਂ।
ਹੂੰ। ਠੀਕ ਹੈ।
ਹਾਂਜੀ।
ਪਰਿਵਾਰ ਚ ਕੌਣ ਕੌਣ ਹੈ ਇਹਨਾਂ ਦੇ?
ਇਹਨਾਂ ਦੇ ਦੋ ਬੇਟੇ ਨੇ ਜੀ, ਇੱਕ ਬੇਟੀ ਹੈ। ਹਾਂਜੀ।
ਤੇ ਉਹ ਕਿੱਥੇ ਰਹਿੰਦੇ ਨੇ ਇਹਨਾਂ ਦੇ?
ਬੇਟੀ ਵਿਆਹੀ ਹੋਈ ਹੈ ਜੀ ਤੇ ਇੱਕ ਬੇਟਾ ਇਹਨਾਂ ਦਾ ਆਸਟ੍ਰੇਲੀਆ ਰਹਿੰਦਾ ਤੇ ਇਹ ਬੇਟਾ ਇਹ ਇੱਧਰ ਘੁਮਿਆਰੇ ਵਿਆਹਿਆ ਹੋਇਆ ਤੇ ਇਹ ਇੱਥੇ ਕਦੇ ਕਦੇ ਆਉਂਦਾ।
ਤੇ ਬੱਚੇ ਇਹਨਾਂ ਦੇ?
ਬੱਚੇ ਇਹਨਾਂ ਦੀ ਬੇਟੀ ਬੇਟੀ ਹੈ ਜੀ ਇਹਨਾਂ ਦੀ ਇੱਕ, ਉਹ ਬਾਹਰ ਹੈ ਕੈਨੇਡਾ।
ਯਾਦਵਿੰਦਰ ਦੇ ਬੱਚੇ? ਯਾਦਵਿੰਦਰ ਦੇ?
ਹਾਂਜੀ।
ਤੇ ਹੁਣ ਕੀ ਇਹਨਾਂ ਦੇ ਵੱਲੋਂ ਜਿਹੜੀ ਬੋਡੀ ਸੀ ਉਹ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਜਾਂ ਕਿਵੇਂ ਸੀਗਾ?
ਮੈਂ ਇਹ ਕੁਝ ਨਹੀਂ ਕਹਿ ਸਕਦਾ ਜੀ ਮੈਂ ਇਹਦੇ ਬਾਰੇ।
ਇਹ ਜੀ ਸਾਨੂੰ ਅੱਜ ਇੰਟੀਮੇਸ਼ਨ ਆਈ ਸੀ ਵੀ ਸਿਵੀਆਂ ਪਿੰਡ ਦੇ ਵਿੱਚ ਪੁੱਤ ਨੇ ਆਪਦੇ ਪਿਓ ਦਾ 12 ਬੋਰ ਦੀ ਰਾਈਫਲ ਨਾਲ ਫਾਇਰ ਮਾਰੇ ਕਤਲ ਕਰ ਦਿੱਤਾ ਹੈ, ਜਿਸ ਤੇ ਤੁਰੰਤ ਸੀਨੀਅਰ ਅਫਸਰਾਂ ਨੇ ਧਿਆਨ ਵਿੱਚ ਲਿਆ ਕੇ ਮੁਕੱਦਮਾ ਨੰਬਰ 75 ਮਿਤੀ 22/5/2025 ਅਧੀਨ ਧਾਰਾ 103 BNS 25 27 54 arms act ਦਰਜ ਕਰਕੇ ਫਰਦਰ ਇਹਦੀ ਤਫਤੀਸ਼ ਸ਼ੁਰੂ ਕੀਤੀ ਗਈ।
ਸਰ, ਪਿਤਾ ਦਾ ਤੇ ਪੁੱਤ ਦਾ ਨਾਮ ਕੀ ਹੈ ਔਰ ਝਗੜਾ ਕਾਰਨ ਰੰਜਿਸ਼ ਕੀ ਸੀ?
ਰੰਜਿਸ਼ ਇਹਨਾਂ ਦੀ ਆਪਸੀ ਕੋਈ ਜਾਇਦਾਦ ਨੂੰ ਲੈ ਕੇ, ਪੈਸੇ ਨੂੰ ਲੈ ਕੇ ਆਪਸੀ ਇਹਨਾਂ ਦਾ ਲੜਾਈ ਝਗੜਾ ਕਾਫੀ ਚਿਰ ਤੋਂ ਰਹਿੰਦਾ ਸੀ, ਜੋ ਸਾਨੂੰ ਮੁੱਢਲੀ ਪੜਤਾਲ ਤੇ ਪਤਾ ਲੱਗਿਆ ਤੇ ਜਿਸ ਕਰਕੇ ਤੈਸ਼ ਵਿੱਚ ਆ ਕੇ ਪੁੱਤ ਨੇ ਆਪਦੇ ਪਿਓ ਦਾ ਕਤਲ ਕੀਤਾ।
ਕੀ ਕੀ ਨਾਮ ਨੇ ਸਰ ਇਹਨਾਂ ਦੇ ਪੁੱਤ ਦੇ ਤੇ?
ਨਾਮ ਤੁਹਾਨੂੰ ਅਸੀਂ ਕਰ ਦਾਂਗੇ, ਡਿਸਕਲੋਜ਼ ਕਰ ਦਾਂਗੇ ਬਾਅਦ 'ਚ।
ਠੀਕ ਹੈ, ਤੇ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ ਔਰ ਪਰਿਵਾਰ 'ਚ ਕੌਣ ਕੌਣ ਹੈ?
ਇਹ ਜਿਹੜਾ ਪਿਓ ਆ, ਉਹਦੀ ਉਮਰ ਤਾਂ ਸੀਗੀ ਕਰੀਬ 70 ਸਾਲ ਤੇ ਪੁੱਤ ਦੀ ਉਮਰ ਹੈਗੀ ਹੈ ਕਰੀਬ 40 ਸਾਲ ਤੇ ਪਰਿਵਾਰ ਦੇ ਵਿੱਚ ਫਿਲਹਾਲ ਤਿੰਨ ਜਣੇ ਸੀਗੇ, ਇੱਕ ਪਿਓ ਤੇ ਇੱਕ ਪੁੱਤ ਤੇ ਇੱਕ ਮਾਤਾ ਸੀ ਇਹਨਾਂ ਦੀ।
ਠੀਕ ਹੈ। ਠੀਕ ਹੈ, ਹੁਣ ਇਸ ਤੋਂ ਬਾਅਦ ਕੀ ਉਹਨੂੰ ਅਰੈਸਟ ਕਰ ਲਿਆ ਗਿਆ ਹੈ ਜੀ ਕਿ ਹਜੇ ਗ੍ਰਿਫਤਾਰੀ ਬਾਕੀ ਹੈ?
ਹਾਂਜੀ, ਨਹੀਂ, ਉਹ ਸਾਡੀਆਂ ਅਜੇ ਰੇਡਾਂ ਚੱਲ ਰਹੀਆਂ, ਉਹਨੂੰ ਜਲਦ ਗ੍ਰਿਫਤਾਰ।